ਸ੍ਰੀ ਚੰਦਰ ਪ੍ਰਕਾਸ਼ ਵਿੱਚ ਪ੍ਰਤਾਪ ਹਰਿ ਜੀ ਬੇਦੀ ਨੇ ਲਿਖਿਆ ਹੈ ਕਿ ਜਦ baba Sri Chand ji ਮਹਾਰਾਜ ਬਾਰਠ, ਜ਼ਿਲ੍ਹਾ ਗੁਰਦਾਸਪੁਰ ਵਿੱਚ ਆਏ ਤਾਂ ਇੱਥੇ ਇੱਕ ਚਰਪਟ ਨਾਥ ਜੋਗੀ ਰਹਿੰਦਾ ਸੀ। ਉਹ ਭਗਵਾਨ ਸ੍ਰੀ ਚੰਦਰ ਜੀ ਦੇ ਨਾਮ ਅਤੇ ਸ਼ਕਤੀਆਂ ਤੋਂ ਚੰਗੀ ਤਰ੍ਹਾਂ ਜਾਣੂ ਸੀ। ਉਸ ਨੇ ਬਗੀਚੀ ਵਿੱਚੋਂ ਆਪਣੇ ਚੇਲੇ ਦੇ ਹੱਥ ਇੱਕ ਅੰਬ ਪ੍ਰਸ਼ਾਦ ਦੇ ਤੌਰ 'ਤੇ ਭੇਜਿਆ। ਬਾਬਾ ਜੀ ਨੇ ਹੱਸ ਕੇ ਕਿਹਾ, "ਧਰਮ ਚੰਦ, ਕਮਲੀਆ ਜੀ ਤੇ ਮੈਂ, ਅਸੀਂ ਸਾਰੇ ਤਿੰਨ ਆਦਮੀ ਹਾਂ। ਇੱਕ ਅੰਬ ਕਿਸ ਤਰ੍ਹਾਂ ਵੰਡੀਏ? ਜੇ ਤਿੰਨ ਅੰਬ ਹੋਣ ਤਾਂ ਭੇਜੋ।" ਚਰਪਟ ਨੇ ਮੋੜਵਾਂ ਉੱਤਰ ਭੇਜਿਆ, "ਮੇਰੇ ਪਾਸ ਤਾਂ ਇੱਕੋ ਹੀ ਅੰਬ ਹੈ। ਜੇ ਬਹੁਤੇ ਚਾਹੀਦੇ ਹਨ ਤਾਂ ਨਵਾਂ ਬਗੀਚਾ ਲਾ ਲਵੋ।" ਭਗਵਾਨ ਜੀ ਨੇ ਉੱਤਰ ਸੁਣ ਕੇ ਉਸ ਦਾ ਹੰਕਾਰ ਤੋੜਨ ਲਈ ਅੰਬ ਨੂੰ ਨਿਚੋੜ ਕੇ ਨਾਲ ਦੀ ਪਈ ਖਾਲੀ ਖੇਤੀ ਵਿੱਚ ਛਿੜਕਾ ਦਿੱਤਾ, ਜਿਸ ਨਾਲ ਰਾਤੋ-ਰਾਤ ਹੀ ਬਗੀਚੀ ਅੰਬਾਂ ਨਾਲ ਭਰਪੂਰ ਹੋ ਗਈ। ਜਦ ਦਿਨ ਚੜ੍ਹਿਆ ਤਾਂ ਲੋਕਾਂ ਵੇਖਿਆ ਕਿ ਬਗੀਚੀ ਕਿੱਥੋਂ ਆ ਗਈ ਏ ਅਤੇ ਸਾਰੇ ਅੰਬ ਬਿਲਕੁਲ ਪੱਕੇ ਹੋਏ ਹਨ। ਜਦ ਚਰਪਟ ਨਾਥ ਨੇ ਇਹ ਕੌਤਕ ਦੇਖਿਆ ਤਾਂ ਸ਼ਰਮ ਦਾ ਮਾਰਾ ਚੱਬੇ ਨੂੰ ਚਲਾ ਗਿਆ। ਚਰਪਟ ਦੇ ਜਾਣ ਮਗਰੋਂ ਉਸ ਦੀ ਬਗੀਚੀ ਸੁੱਕ ਗਈ। ਪਰ ਬਾਬਾ ਜੀ ਨੇ ਆਪਣੇ ਬਗੀਚੇ ਬਾਰੇ ਇਹ ਵੀ ਫ਼ਰਮਾਇਆ ਕਿ ਇਸ ਦਾ ਫਲ ਵੰਡ ਕੇ ਛਕਿਆ ਕਰੋ, ਨਹੀਂ ਤਾਂ ਸੁੱਕ ਜਾਵੇਗੀ। ਭਗਵਾਨ ਸ੍ਰੀ ਜੀ ਨੇ ਇੱਥੇ ਇੱਕ ਬੇਰੀ ਦੀ ਦਾਤਣ ਗੱਡੀ ਸੀ। ਅੱਜ ਉੱਥੇ ਬੇਰੀ ਦਾ ਭਾਰੀ ਬ੍ਰਿਕਸ਼ ਵੀ ਹੈ। ਜਿੱਥੇ ਉਹ ਬੈਠਦੇ ਸਨ, ਉੱਥੇ ਉਹ ਅਸਥਾਨ ਵੀ ਕਾਇਮ ਹੈ।